ਅੱਜ ਜਿੰਨਾ ਪਿਆਰ ਸਾਨੂੰ ਟਾਂਡੇ ਸ਼ਹਿਰ ਦੇ ਵਿੱਚ ਆ ਕੇ ਮਿਲਿਆ, ਖਾਸ ਕਰ HIMT institute ਦੇ ਵਿੱਚ ਅੱਜ ਅਸੀਂ ਆਏ ਸੀਗੇ, ਪਲਟਾ ਸਾਹਿਬ ਹੋਣਾਂ ਦਾ ਆਪਣਾ ਸ਼ਹਿਰ ਆ, ਸਾਡੇ ਵਨ ਆਫ the producers ਨੇ, ਤੇ ਬਹੁਤ ਜ਼ਿਆਦਾ ਸਕੂਨ ਮਿਲਿਆ ਇੰਨਾ ਪਿਆਰ ਦੇਖ ਕੇ। ਇਵਨ ਜਿੰਨੀ ਆਡੀਅੰਸ ਸਪੋਰਟ ਕਰਦੀ ਹੈ Punjabi cinema ਨੂੰ ਜਾਂ ਪੰਜਾਬੀ ਸੈਲੀਬ੍ਰਿਟੀਜ਼ ਨੂੰ, ਪੰਜਾਬੀ ਕਲਾਕਾਰਾਂ ਨੂੰ, ਸੋ ਮੈਨੂੰ ਉਹ ਦੇਖ ਕੇ ਬਹੁਤ ਮਾਣ ਮਹਿਸੂਸ ਹੁੰਦਾ ਤੇ ਮੈਂ ਇਹੀ ਉਮੀਦ ਕਰਦਾ ਕਿ ਜਿੰਨਾ ਸਪੋਰਟ ਅੱਜ ਸਾਰੇ ਜਾਣਿਆਂ ਨੇ ਦਿਖਾਇਆ ਹੈ, ਇੰਨਾ ਹੀ ਸਪੋਰਟ 26 ਸਤੰਬਰ ਨੂੰ ਸਾਡੀ ਫਿਲਮ ਚਲੋ ਬੁਲਾਵਾ ਆਇਆ ਹੈ ਨੂੰ ਵੀ ਦਿਖਾਉਣ। Thank you.
Punjabi ਸੱਭਿਆਚਾਰ ਕਲਚਰ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ। ਉਸ ਕਲਚਰ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਔਰ ਅਗਾਂਹ ਭੱਲਾ ਸਾਹਿਬ ਦੀ ਸੋਚ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ?
ਦੇਖੋ, ਇਦਾਂ ਹੈ ਜੀ, ਮੈਨੂੰ ਲੱਗਦਾ ਹਜੇ ਤਾਂ ਹੌਲੀ ਹੌਲੀ ਲੱਗੇ ਹੋਏ ਆ ਜੀ ਕੰਮ ਕਰਨ, ਹਨਾ। ਸੋ ਮੈਨੂੰ ਲੱਗਦਾ ਜਿੰਨਾ ਮੈਂ ਆਪਣਾ ਬੈਸਟ ਪਾ ਸਕਦਾ ਓਨਾ ਪਾਵਾਂਗੇ ਡੈਫੀਨੇਟਲੀ। ਤੇ ਰਹੀ ਡੈਡ ਹੋਣਾਂ ਦੀ ਗੱਲ, ਉਹ ਤਾਂ ਉਹਨਾਂ ਤਾਂ ਮੈਂ ਮਤਲਬ ਤੁਸੀਂ ਲਾ ਲਓ ਉਨੀ ਤਾਂ ਮੇਰੀ ਉਮਰ ਹੀ ਨਹੀਂ ਜਿੰਨੇ ਵੱਧ ਸਾਲਾਂ ਤੋਂ ਉਹਨਾਂ ਨੇ ਕੰਮ ਕਰ ਲਿਆ, ਹਨਾ। ਸੋ ਉਹ ਡੈਫੀਨੇਟਲੀ ਕੋਸ਼ਿਸ਼ ਮੇਰੀ ਇਹੀ ਰਹੂਗੀ ਜੀ ਕਦੇ ਕਿਸੇ ਨੂੰ ਨਿਰਾਸ਼ ਨਾ ਹੋਣ ਦੀ, ਇੱਕ ਚੰਗਾ ਕੰਟੈਂਟ, ਚੰਗਾ ਸਿਨੇਮਾ ਪੰਜਾਬ ਨੂੰ ਤੇ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ।
ਜਿਵੇਂ ਕਿ ਤੁਹਾਡੀ ਪਹਿਲੀ ਪਿਕਚਰ ਹੈ?
ਨਹੀਂ।
ਹੋਰ ਵੀ ਪਿਕਚਰ ਆਈਆਂ ਹੁਣ, ਪਰ ਜੇਕਰ ਇਹ ਪਿਕਚਰ ਉਹ ਦੇਖਦੇ, ਉਹਨਾਂ ਨੇ ਬਹੁਤ ਕੁਛ ਤੁਹਾਨੂੰ ਗਾਈਡ ਕੀਤਾ ਹੋਵੇਗਾ ਇਸ ਪਿਕਚਰ ਬਾਰੇ, ਪਰ ਕਿਵੇਂ ਉਹਨਾਂ ਦੀ ਸੋਚ ਨੂੰ ਲੈ ਕੇ ਜਾਂ ਕਿਸ ਤਰ੍ਹਾਂ ਅੱਗੇ ਲੈ ਕੇ ਜਾਓਗੇ?
ਹਾਂ, ਦੇਖੋ, ਉਹਨਾਂ ਦਾ ਫੋਰਟੇ ਅੱਡ ਸੀਗਾ ਜੀ, ਉਹ ਕਾਮੇਡੀ ਜੌਨਰ ਉਹਨਾਂ ਦਾ ਸਭ ਤੋਂ, ਤੁਸੀਂ ਕਹਿ ਸਕਦੇ ਹੋ, ਜਿਹੜਾ ਉਹਨਾਂ ਦਾ ਕੰਫਰਟੇਬਲ ਜ਼ੋਨ ਸੀ, ਉਹ ਕਾਮੇਡੀ ਸੀ। ਤੇ ਮੈਂ ਟਰਾਈ ਕਰਦਾ ਜੀ ਕਿ ਕਾਮੇਡੀ ਤੋਂ ਵੱਖ-ਵੱਖ ਹੋਰ ਚੀਜ਼ਾਂ ਕੀ ਕਰ ਸਕਦਾ, ਕਿਉਂਕਿ ਜੋ ਕਾਮੇਡੀ ਜਿਸ ਲੈਵਲ ਦੀ, ਜੋ ਟਾਈਮਿੰਗ ਉਹਨਾਂ ਦੀ ਸੀ, ਜਾਂ ਜਿੰਨੇ ਵੀ ਸਾਡੇ ਫਨਕਾਰ ਕਾਮੇਡੀ ਦੇ ਵਿੱਚ ਪੰਜਾਬ ਦੇ ਵਿੱਚ ਹੈਗੇ ਨੇ, ਉਹਨਾਂ ਦਾ ਮਿਆਰ ਬਹੁਤ ਉੱਚਾ ਹੈ ਨਾ। ਸੋ ਉਹਨਾਂ ਤੱਕ ਪਹੁੰਚਣ ਲਈ ਤਾਂ ਮੈਨੂੰ ਲੱਗਦਾ ਬਹੁਤ ਸਮਾਂ ਲੱਗੂਗਾ, ਬਟ ਮੈਂ ਟਰਾਈ ਕਰਦਾ ਜੀ, ਡਿਫਰੈਂਟ ਡਿਫਰੈਂਟ ਜੌਨਰਸ ਮੈਂ ਟਰਾਈ ਕਰਦਾ।
ਅੱਜ ਚਲੋ ਬੁਲਾਵਾ ਹੈ ਫਿਲਮ ਦੀ ਪੂਰੀ ਦੀ ਪੂਰੀ ਟੀਮ HIMT college ਦੇ ਵਿੱਚ ਆਈ। ਉਹਨਾਂ ਨੇ ਆਪਣੀ ਫਿਲਮ ਦੀ ਪ੍ਰਮੋਸ਼ਨ ਕੀਤੀ ਔਰ ਸਾਰੇ ਬੱਚਿਆਂ ਨੂੰ ਟ੍ਰੇਲਰ ਦਿਖਾਇਆ। ਔਰ ਇਸ ਪੂਰੀ ਦੀ ਪੂਰੀ ਪ੍ਰਮੋਸ਼ਨ ਦੇ ਵਿੱਚ ਜਿਹੜੀ ਖਾਸ ਗੱਲ ਇਹ ਰਹੀ ਕਿ ਇਹ ਜਿਹੜੀ ਫਿਲਮ ਪ੍ਰੋਡਿਊਸ ਕੀਤੀ ਹੈ, ਇਹ ਪਲਟਾ ਪਰਿਵਾਰ ਨੇ ਕੀਤੀ ਆ ਔਰ ਪਲਟਾ ਪਰਿਵਾਰ ਟਾਂਡੇ ਨਾਲ ਸੰਬੰਧਿਤ ਹੈ। ਔਰ ਇੰਨੇ ਛੋਟੇ ਜਿਹੇ ਸ਼ਹਿਰ ਦੇ ਵਿੱਚ ਆ ਕੇ ਆਪਣੀ ਇੰਨੀ ਵੱਡੇ ਲੈਵਲ ਦੇ ਉੱਤੇ ਆਪਣੀ ਫਿਲਮ ਨੂੰ ਪ੍ਰਮੋਟ ਕਰਨਾ, ਇੰਨੇ ਵੱਡੇ ਵੱਡੇ ਸਟਾਰ ਕਾਸਟ ਟਾਂਡੇ ਵਿੱਚ ਆਏ ਔਰ ਫਿਲਮ ਨੂੰ ਪ੍ਰਮੋਟ ਕੀਤਾ, ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਵੱਡੀ ਐਗਜ਼ਾਮਪਲ ਹੈ ਕਿ ਚਾਹੇ ਬੰਦਾ ਜਿੱਥੇ ਮਰਜ਼ੀ ਪਹੁੰਚ ਜਾਵੇ, ਉਹ ਆਪਣੀਆਂ ਜੜ੍ਹਾਂ ਤੋਂ ਦੂਰ ਨਹੀਂ ਹੁੰਦਾ। ਔਰ ਮੈਂ ਆਪਣੇ ਸਮੂਹ ਕਾਲਜ ਦੇ ਸਟਾਫ ਵੱਲੋਂ, ਸਾਰੇ ਹੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਮੈਂ ਸਾਰੀ ਦੀ ਸਾਰੀ ਟੀਮ ਨੂੰ ਸ਼ੁਭੇਛਾਵਾਂ ਦਿੰਦਾ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਫਿਲਮ ਆਲਰੇਡੀ ਹਿੱਟ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈਗਾ, ਔਰ ਇਹ ਸੁਪਰ ਹਿੱਟ ਰਹੇ। ਬਹੁਤ ਬਹੁਤ ਧੰਨਵਾਦ।